ਗੁਰੂ ਨਾਨਕ ਸਾਹਿਬ ਮਹਾਰਾਜ ਸਾਹਿਬ ਜੀ ਦਾ ਜੇ ਕੋਈ ਸਭ ਤੋਂ ਪਹਿਲਾ ਸਿੱਖ ਹੈ, ਉਹ ਬੇਬੇ ਨਾਨਕੀ ਜੀ ਹਨ, ਭਾਵੇਂ ਰਿਸ਼ਤੇ ਚੋਂ ਸਕੀ ਭੈਣ ਹੈ। ਬੇਬੇ ਨਾਨਕੀ ਨੂੰ ਸਭ ਤੋਂ ਪਹਿਲਾਂ ਪਤਾ ਲੱਗਾ ਮੇਰਾ ਭਰਾ ਆਮ ਮਨੁੱਖ ਨਹੀਂ ਹੈ, ਇਹ ਪ੍ਰਮਾਤਮਾ ਦਾ ਰੂਪ ਹੈ, ਇਹ ਪਰਮੇਸ਼ਰ ਦਾ ਸਰੂਪ ਹੈ। ਔਰ ਇਤਿਹਾਸ ਲਿਖਦਾ ਹੈ, ਜਿਸ ਵੇਲੇ ਸੁਲਤਾਨਪੁਰ ਵਿੱਚ ਵੇਈ ਨਦੀ 'ਚ ਸਤਿਗੁਰੂ ਨੇ ਟੁੱਬੀ ਮਾਰੀ, ਤਿੰਨ ਦਿਨ ਬਾਹਰ ਨਹੀਂ ਨਿਕਲੇ, ਸਾਰੇ ਸੁਲਤਾਨਪੁਰ ਵਿੱਚ ਗੱਲ ਫੈਲ ਗਈ। ਇਕੱਠੀਆਂ ਹੋ ਕੇ ਬੀਬੀਆਂ ਮਾਈਆਂ ਬੇਬੇ ਨਾਨਕੀ ਨੂੰ ਕਹਿੰਦੇ, ਮਾੜੀ ਹੋਈ, ਤੇਰਾ ਭਰਾ ਡੁੱਬ ਗਿਆ, ਤੇਰਾ ਭਰਾ ਵਿਚਾਰਾ ਡੁੱਬ ਗਿਆ। ਆਪਣੇ ਵੱਲੋਂ ਦੁੱਖ ਸੁਣਾਉਂਦੀਆਂ, ਆ ਕੇ ਦੁੱਖ ਸਾਂਝਾ ਕਰਦੀਆਂ। ਬੇਬੇ ਨਾਨਕੀ ਨੇ ਕਿਹਾ, ਮੇਰਾ ਭਰਾ ਨਹੀਂ ਡੁੱਬ ਸਕਦਾ। ਕਹਿਣ ਲੱਗੇ, ਤੂੰ ਆਪਣੇ ਭਰਾ ਦੇ ਮੋਹ 'ਚ ਕਹਿੰਨੀ ਹੈ ਤਿੰਨ ਦਿਨ ਤੋਂ ਬਾਹਰ ਨਹੀਂ ਨਿਕਲਿਆ। ਬੇਬੇ ਨਾਨਕੀ ਨੇ ਕਿਹਾ, ਮੇਰਾ ਭਰਾ ਡੁੱਬ ਨਹੀਂ ਸਕਦਾ, ਕਿਉਂਕਿ ਉਹ ਡੁੱਬਿਆਂ ਨੂੰ ਤਾਰਨ ਵਾਸਤੇ ਆਇਆ ਹੈ। ਜਿਹੜਾ ਡੁੱਬਿਆਂ ਨੂੰ ਤਾਰਨ ਵਾਸਤੇ ਆਇਆ, ਉਹਨੂੰ ਕੋਈ ਨਹੀਂ ਡੋਬ ਸਕਦਾ, ਉਹ ਤਾਂ ਡੁੱਬਿਆਂ ਨੂੰ ਤਾਰੇਗਾ। ਕਹਿਣ ਤੋਂ ਭਾਵ ਬੇਬੇ ਨਾਨਕੀ ਜੀ ਐਸੇ ਸਨ।